ਵੱਡੀ ਖਬਰ ਸਾਹਮਣੇ ਆ ਰਹੀ ਹੈ। 4 ਸਾਲ ਪੁਰਾਣੇ ਮਾਮਲੇ ਦੇ ਵਿੱਚ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ ਹੈ। ਦੋਸ਼ੀ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਦੱਸਦੇ ਕਿ ਗੁਰਾਇਆ ਤੋਂ ਇਹ ਮਾਮਲਾ ਸਾਹਮਣੇ ਆਇਆ ਸੀ। 4 ਸਾਲ ਪਹਿਲਾਂ ਦਾ ਇਹ ਮਾਮਲਾ ਹੈ। ਗੁਰਾਇਆ ਦੇ ਵਿੱਚ ਇੱਕ ਲੜਕੀ ਦੇ ਨਾਲ ਜਬਰ ਜਨਾਹ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਉਸ ਵਿਅਕਤੀ ਦੇ ਵੱਲੋਂ ਹੀ ਖੁਦ ਉਸ ਲੜਕੀ ਦੀ ਭਾਲ ਕਰਨੀ ਜਿਹੜੀ ਆ ਸ਼ੁਰੂ ਕਰ ਦਿੱਤੀ ਗਈ ਹੈ ਤੇ ਹੁਣ ਅਦਾਲਤ ਦੇ ਵੱਲੋਂ ਇਸ ਪੂਰੇ ਮਾਮਲੇ ਤੇ ਵੱਡਾ ਫੈਸਲਾ ਸੁਣਾਇਆ ਗਿਆ ਤੇ ਅਦਾਲਤ ਦੇ ਵੱਲੋਂ ਦੋਸ਼ੀ ਨੂੰ ਜਿਹੜੀ ਆ ਫਾਂਸੀ ਦੀ ਸਜ਼ਾ ਸੁਣਾਈ ਗਈ ਆ। ਹੋਰ ਇਸ ਪੂਰੇ ਮਾਮਲੇ ਤੇ ਜਾਣਕਾਰੀ ਲੈ ਲੈਣੇ ਮੇਰੇ ਸਹਿਯੋਗੀ ਸੁਰਿੰਦਰ ਤੋਂ। ਜੀ ਸੁਰਿੰਦਰ, ਅੱਜ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਜਿਹੜਾ ਸੁਣਾਇਆ ਗਿਆ ਹੈ ਕਿ 4 ਸਾਲ ਪਹਿਲਾਂ ਮਾਮਲੇ ਦੇ ਵਿੱਚ ਅਦਾਲਤ ਨੇ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਸੁਣਾਈ।
ਬਿਲਕੁਲ ਭਾਵਨਾ, ਜਿੱਦਾਂ ਕਿ ਜਿਹੜਾ 4 ਸਾਲ ਪੁਰਾਣਾ ਮਾਮਲਾ ਹੈਗਾ ਆ ਔਰ ਲਗਾਤਾਰ ਜਿਹੜਾ ਗੁਰਾਇਆ ਦੇ ਇੱਕ ਪਿੰਡ ਦੇ ਵਿੱਚ ਜਿਹੜੀ ਲੜਕੀ ਦੇ ਨਾਲ ਜਬਰ ਜਨਾਹ ਕੀਤਾ ਗਿਆ ਸੀ, 12 ਸਾਲ ਦੀ ਨਾਬਾਲਗ ਲੜਕੀ ਸੀਗੀ, ਉਸਦੇ ਪਿਤਾ ਨੂੰ ਇਨਸਾਫ ਮਿਲਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜਿਹੜੇ ਮਾਨਯੋਗ ਜੱਜ ਸਾਹਿਬ ਹੈਗੇ ਨੇ ਅਰਚਨਾ ਕੰਬੋਜ, ਉਹਨਾਂ ਵੱਲੋਂ ਸਜ਼ਾ ਸੁਣਾਈ ਗਈ ਆ ਔਰ ਕਿਤੇ ਨਾ ਕਿਤੇ ਉਸ ਬਦਨਸੀਬ ਬਾਪ ਨੂੰ ਅੱਜ ਇਨਸਾਫ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਮਾਮਲਾ ਜਿਹੜਾ ਹੈਗਾ 4 ਸਾਲ ਪੁਰਾਣਾ ਹੈ, ਜਿੱਥੇ ਕਿ ਇੱਕ ਗੁਰਪ੍ਰੀਤ ਗੋਪੀ ਜਿਹੜਾ ਸੀਗਾ ਨਸ਼ੇ ਦਾ ਆਦੀ ਸੀਗਾ, ਉਸ ਨੇ ਇੱਕ 12 ਸਾਲ ਦੀ ਲੜਕੀ ਦੇ ਨਾਲ ਜਬਰ ਜਨਾਹ ਕੀਤਾ ਸੀ। ਔਰ ਦੂਸਰੀ ਗੱਲ ਵੱਡੀ ਤੇ ਇਹ ਸਾਹਮਣੇ ਆਉਂਦੀ ਹੈ ਕਿ ਉਸ ਲੜਕੀ ਨਾਲ ਜਬਰ ਜਨਾਹ ਕਰਨ ਤੋਂ ਬਾਅਦ ਉਸ ਨੂੰ ਬੁਰੀ ਤਰ੍ਹਾਂ ਨਾਲ ਕੁੱਟਿਆ ਗਿਆ ਔਰ ਹਥੌੜੇ ਦੇ ਨਾਲ ਉਸ ਉੱਤੇ ਕਈ ਵਾਰ ਕੀਤੇ ਔਰ ਉਸਦੀ ਜਿਹੜੀ ਮ੍ਰਿਤਕ ਦੇਹ ਸੀਗੀ ਉਹ ਬੋਰੀਆਂ ਦੇ ਵਿੱਚ ਜਿਹੜੀ ਲੁਕੋ ਦਿੱਤੀ ਗਈ ਸੀਗੀ, ਰੇਤ ਦੀਆਂ ਬੋਰੀਆਂ ਜਿਹੜੀਆਂ ਹੁੰਦੀਆਂ ਉਹਨਾਂ ਦੇ ਆੜ ਤੇ ਉਹਨਾਂ ਦੇ ਪਿੱਛੇ ਲੁਕੋ ਦਿੱਤੀ ਗਈ ਸੀਗੀ। ਔਰ ਦੂਸਰੀ ਵੱਡੀ ਗੱਲ ਇਹ ਸਾਹਮਣੇ ਆਉਂਦੀ ਕਿ ਜਦੋਂ ਪੁਲਿਸ ਨੂੰ ਜਿਹੜਾ ਲੜਕੀ ਦਾ ਬਾਪ ਹੈਗਾ ਉਸਨੇ ਲਾਪਤਾ ਹੋਣ ਦੀ ਜਿਹੜੀ ਸੂਚਨਾ ਦਿੱਤੀ ਸੀਗੀ, ਉਸ ਤੋਂ ਬਾਅਦ ਪੁਲਿਸ ਵੱਲੋਂ ਤਮਾਮ ਜਿਹੜੇ ਪਿੰਡ ਦੇ ਆਸ-ਪਾਸ ਵਾਲੇ ਕੈਮਰੇ ਹੈਗੇ ਉਹ ਖੰਗਾਲੇ ਗਏ। ਪਤਾ ਲੱਗਿਆ ਕਿ ਲੜਕੀ ਪਿੰਡ ਦੇ ਵਿੱਚ ਹੀ ਹੈ, ਲੜਕੀ ਕਿਤੇ ਵੀ ਪਿੰਡ ਤੋਂ ਬਾਹਰ ਨਹੀਂ ਗਈ ਔਰ ਲੜਕੀ ਦੀ ਜਿਹੜੀ ਭਾਲ ਸੀਗੀ ਉਹ ਸ਼ੁਰੂ ਕਰ ਦਿੱਤੀ, ਪਿੰਡ ਦੇ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ ਛਾਣਬੀਣ ਸ਼ੁਰੂ ਕਰ ਦਿੱਤੀ ਔਰ ਜਿਹੜਾ ਗੁਰਪ੍ਰੀਤ ਗੋਪੀ ਸੀਗਾ ਉਹ ਵੀ ਨਾਲ ਪੁਲਿਸ ਦੇ ਲੜਕੀ ਨੂੰ ਲੱਭਣ ਲੱਗ ਪਿਆ। ਹਾਲਾਂਕਿ ਜਦੋਂ ਸਾਰੇ ਪਿੰਡ ਦੇ ਘਰ ਜਿਹੜੇ ਖੰਗਾਲੇ ਗਏ, ਉਸ ਤੋਂ ਬਾਅਦ ਗੁਰਪ੍ਰੀਤ ਗੋਪੀ ਦਾ ਘਰ ਵੀ ਖੰਗਾਲਿਆ ਗਿਆ ਔਰ ਉੱਥੋਂ ਹੀ ਲੜਕੀ ਦੀ ਮ੍ਰਿਤਕ ਦੇ ਜਿਹੜੀ ਬੋਰੀਆਂ ਸੀਗੀਆਂ ਰੇਤ ਦੀਆਂ ਉਹਨਾਂ ਦੇ ਵਿੱਚ ਲੁਕੋਈ ਹੋਈ ਸੀਗੀ, ਉਹਨਾਂ ਦੇ ਪਿੱਛੇ ਲੁਕੋਈ ਹੋਈ ਸੀਗੀ ਤੇ ਨਾਲ ਹੀ ਜਿਹੜਾ ਜਿਸ ਹਥੌੜੇ ਦੇ ਨਾਲ ਵਾਰ ਕੀਤੇ ਗਏ ਸੀ, ਜਿਸ ਹਥੌੜੀ ਨਾਲ ਮਾਰ ਕੇ ਉਸਦਾ ਕਤਲ ਕੀਤਾ ਗਿਆ ਸੀ, ਉਹ ਖੂਨ ਨਾਲ ਲਿਬੜੀ ਹੋਈ ਉਹ ਹਥੌੜੀ ਵੀ ਜਿਹੜੀ ਉਹ ਪੁਲਿਸ ਨੇ ਬਰਾਮਦ ਕੀਤੀ ਔਰ ਨਾਲ ਜਿਹੜਾ ਗੁਰਪ੍ਰੀਤ ਗੋਪੀ ਦੇ ਚਾਚੇ ਦਾ ਮੁੰਡਾ ਵਿਕਾਸ ਸੀਗਾ ਉਸ ਨੂੰ ਵੀ ਨਾਮਜ਼ਦ ਕੀਤਾ ਗਿਆ ਸੀ, ਉਸ ਨੂੰ ਵੀ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਔਰ ਅੱਜ 4 ਸਾਲ ਬਾਅਦ ਉਸ ਪਿਤਾ ਨੂੰ, ਬਦਨਸੀਬ ਪਿਤਾ ਨੂੰ ਅੱਜ ਇਨਸਾਫ ਮਿਲਦਾ ਹੋਇਆ ਜ਼ਰੂਰ ਦਿਖਾਈ ਦੇ ਰਿਹਾ ਜੀ।
ਸੁਰਿੰਦਰ, ਮੈਂ ਚਾਹਾਂਗੀ ਕਿ ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਪੂਰਾ ਵਿਸਥਾਰ ਦੇ ਨਾਲ ਮਾਮਲਾ ਦੱਸਿਆ ਜਾਵੇ ਕਿ ਲੜਕੀ ਨੂੰ ਪਹਿਲਾਂ ਘਰੋਂ ਅਗਵਾ ਕੀਤਾ ਗਿਆ ਸੀਗਾ, ਫਿਰ ਦੋਸ਼ੀ ਦੇ ਵੱਲੋਂ ਉਸ ਦੇ ਨਾਲ ਕਿਵੇਂ ਉਹਨੂੰ ਕਿੱਥੇ ਲੈ ਕੇ ਆਏ ਤੇ ਫਿਰ ਉਹ ਖੁਦ ਜਿਹੜਾ ਦੋਸ਼ੀ ਸੀਗਾ ਫਿਰ ਪਰਿਵਾਰ ਦੇ ਨਾਲ ਖੁਦ ਹੀ ਭਾਲ ਕਰ ਰਿਹਾ ਸੀ ਉਸ ਲੜਕੀ ਦੀ।
ਬਿਲਕੁਲ ਪਤਾ ਜਿੱਦਾਂ ਕਿ ਗੁਰਪ੍ਰੀਤ ਗੋਪਾ ਜਿਹੜਾ ਸੀਗਾ, ਇਹ ਲੜਕੀ ਜਦੋਂ ਘਰ ਦੇ ਬਾਹਰ ਖੇਡ ਰਹੀ ਸੀਗੀ, ਉਦੋਂ ਹੀ ਉਸਨੂੰ ਵਰਗਲਾ ਕੇ ਆਪਣੇ ਘਰ ਲੈ ਗਿਆ। ਉੱਥੇ ਹੀ ਉਹਦੇ ਨਾਲ ਬਦਫੈਲੀ ਕੀਤੀ, ਨਾਲ ਦੀ ਨਾਲ ਉੱਥੇ ਹੀ ਉਸ ਨੂੰ ਪਹਿਲਾਂ ਕੁੱਟਿਆ ਮਾਰਿਆ ਗਿਆ, ਜਿਹੜਾ ਉਹ ਹਥੌੜੇ ਦੇ ਨਾਲ ਫਿਰ ਉਸ ਤੇ ਵਾਰ ਕੀਤੇ ਗਏ, ਜਿਸ ਨਾਲ ਉਹਦਾ ਕਤਲ ਹੋ ਜਾਂਦਾ, ਮਰ ਜਾਂਦੀ ਹੈ। ਤੇ ਉਸਨੂੰ ਆਪਣੇ ਘਰ ਦੇ ਵਿੱਚ ਵੀ ਬੋਰੀਆਂ ਦੇ, ਜਿਹੜੀ ਰੇਤਾਂ ਦੀਆਂ ਬੋਰੀਆਂ ਹੁੰਦੀਆਂ, ਉਹਨਾਂ ਦੇ ਪਿੱਛੇ ਲੁਕੋਇਆ ਜਾਂਦਾ। ਤੇ ਜਦੋਂ ਸ਼ਾਮ ਨੂੰ ਉਹਦਾ ਪਿਤਾ ਹੈਗਾ ਉਹ ਪੁਲਿਸ ਨੂੰ 2:45 ਤੇ ਕੁੜੀ ਘਰ ਦੇ ਬਾਹਰ ਖੇਡ ਰਹੀ ਸੀਗੀ, ਲਾਪਤਾ ਹੋ ਗਈ ਹੈ। ਉਸ ਵੱਲੋਂ ਪਹਿਲਾਂ ਜਿਹੜੀ ਫਿਰਦੀ ਹੁੰਦੀ ਆ, ਉਹਦੇ ਜਿਹੜੇ ਸੀ ਉਹ ਖੰਗਾਲੇ ਗਏ। ਉਸ ਤੋਂ ਪਤਾ ਲੱਗਦਾ ਕਿ ਲੜਕੀ ਪਿੰਡ ਦੇ ਬਾਹਰ ਨਹੀਂ ਗਈ, ਬਿਲਕੁਲ ਪਿੰਡ ਦੇ ਵਿੱਚ ਹੀ ਆ। ਉਸ ਤੋਂ ਬਾਅਦ ਪੁਲਿਸ ਵੱਲੋਂ ਪਿੰਡ ਦੇ ਇਕੱਲੇ ਇਕੱਲੇ ਘਰ ਨੂੰ ਖੰਗਾਲਿਆ ਗਿਆ। ਜਦੋਂ ਗੁਰਪ੍ਰੀਤ ਗੋਪੀ ਦੇ ਘਰ ਦੀ ਵਾਰੀ ਆਈ, ਹਾਲਾਂਕਿ ਇਸ ਦੌਰਾਨ ਗੁਰਪ੍ਰੀਤ ਗੋਪੀ ਵੀ ਪੁਲਿਸ ਦੇ ਨਾਲ ਲੜਕੀ ਦੀ ਭਾਲ ਕਰ ਰਿਹਾ ਸੀਗਾ, ਆਪ ਨੂੰ ਬੇਕਸੂਰ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਪਰ ਜਦੋਂ ਗੁਰਪ੍ਰੀਤ ਗੋਪੀ ਦੇ ਘਰ ਦੀ ਤਲਾਸ਼ੀ ਲੈਣੀ ਸ਼ੁਰੂ ਕੀਤੀ ਤੇ ਉੱਥੇ ਹੀ ਜਿਹੜੀਆਂ ਰੇਤਾਂ ਦੀਆਂ ਬੋਰੀਆਂ ਪਈਆਂ ਸੀ, ਉਸ ਮ੍ਰਿਤਕ ਦੇਹ ਵੀ ਪੁਲਿਸ ਨੇ ਆਪਣੇ ਕਬਜ਼ੇ 'ਚ ਲਈ ਤੇ ਨਾਲ ਦੀ ਨਾਲ ਜਿਹੜਾ ਹਥੌੜਾ ਸੀਗਾ, ਜਿਹਦੇ ਨਾਲ ਵਾਰ ਕਰਕੇ ਉਹਨੂੰ ਮੌਤ ਦੇ ਘਾਟ ਉਤਾਰਿਆ ਸੀ, ਉਹ ਵੀ ਬਰਾਮਦ ਕੀਤਾ ਗਿਆ। ਇਸ ਦੇ ਵਿੱਚ ਜਿਹੜਾ ਵਧੀਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਅਰਚਨਾ ਕੰਬੋਜ ਨੇ ਇਸ ਨੂੰ ਬੇਰਹਿਮੀ ਨਾਲ ਭਰਿਆ ਹੋਇਆ ਦੱਸਿਆ ਔਰ ਨਾਲ ਹੀ ਨਾਲ ਇਸ ਦੇ ਵਿੱਚ ਗੁਰਪ੍ਰੀਤ ਗੋਪੀ ਅਤੇ ਵਿਕਾਸ ਜਿਹੜਾ ਹੈਗਾ ਉਹਨੂੰ ਪਹਿਲਾਂ ਭਗੌੜਾ ਦੱਸਿਆ ਗਿਆ ਸੀਗਾ ਔਰ ਹੁਣ ਇਹਦੇ ਵਿੱਚ ਗੁਰਪ੍ਰੀਤ ਗੋਪੀ ਜਿਹੜਾ ਸੀਗਾ ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ ਹੈ। ਜੀ
ਸੁਰਿੰਦਰ, ਵੱਡੀ ਖਬਰ ਹੈ ਕਿ 4 ਸਾਲਾਂ ਬਾਅਦ ਪਰਿਵਾਰ ਨੂੰ ਆਪਣੀ ਬੱਚੀ ਦਾ ਇਨਸਾਫ ਮਿਲਿਆ। ਕੀ ਪਰਿਵਾਰਕ ਮੈਂਬਰਾਂ ਦਾ ਕੋਈ ਬਿਆਨ ਸਾਹਮਣੇ ਆਇਆ ਇਸ ਤੇ?
ਦੇਖੋ, ਪਰਿਵਾਰਿਕ ਮੈਂਬਰਾਂ ਦਾ ਬਿਆਨ ਤਾਂ ਪ੍ਰਤੀਕਰਮ ਜਿਹੜਾ ਹੈਗਾ, ਬਿਆਨ ਜਾਂ ਕਹਿ ਲਈਏ ਕੁਝ ਵੀ ਇਦਾਂ ਦਾ ਸਾਹਮਣੇ ਨਹੀਂ ਆਇਆ, ਪਰ ਕਿਤੇ ਨਾ ਕਿਤੇ ਇਸ ਇਨਸਾਫ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਪਰਿਵਾਰਕ ਮੈਂਬਰ ਹੈਗੇ ਨੇ, ਮ੍ਰਿਤਕ ਦੇ ਜਿਹੜੇ ਪਿਤਾ ਹੈਗੇ, ਉਹਨਾਂ ਨੂੰ ਜ਼ਰੂਰ ਇਸ ਖਬਰ ਦੇ ਨਾਲ ਜਾਂ ਇਸ ਫੈਸਲੇ ਦੇ ਨਾਲ, ਇਸ ਮਾਨਯੋਗ ਅਦਾਲਤ ਦੇ ਜਿਹੜਾ ਫੈਸਲਾ ਦਿੱਤਾ ਗਿਆ, ਇਸ ਨਾਲ ਇਨਸਾਫ ਜ਼ਰੂਰ ਮਿਲਦਾ ਹੋਇਆ ਦਿਖਾਈ ਦੇ ਰਿਹਾ ਜੀ।
ਧੰਨਵਾਦ ਸੁਰਿੰਦਰ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਸੇ ਮੇਰੇ ਸਹਿਯੋਗੀ ਸੁਰਿੰਦਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ 4 ਸਾਲ ਪੁਰਾਣੇ ਮਾਮਲੇ ਦੇ ਵਿੱਚ ਅੱਜ ਇੱਕ ਪਰਿਵਾਰ ਨੂੰ ਇਨਸਾਫ ਮਿਲਿਆ ਹੈ ਤੇ ਗੁਰਾਇਆ ਦੇ ਰਹਿਣ ਵਾਲੀ ਉਹ ਬੱਚੀ ਸੀ, ਜਿਸ ਬੱਚੀ ਨੂੰ 4 ਸਾਲ ਪਹਿਲਾਂ ਇੱਕ ਵਿਅਕਤੀ ਦੇ ਵੱਲੋਂ ਘਰੋਂ ਅਗਵਾ ਕਰ ਲਿਆ ਗਿਆ ਸੀ। ਬਾਹਰ ਗਈ ਸੀ ਕਿਸੇ ਕੰਮ ਨੂੰ ਲੈ ਕੇ ਤਾਂ ਉਸਨੂੰ ਅਗਵਾ ਕਰ ਲਿਆ ਗਿਆ ਸੀ। ਫਿਰ ਉਸ ਦੇ ਨਾਲ ਜਬਰ ਜਨਾਹ ਕੀਤਾ ਗਿਆ ਤਾਂ ਉਸ ਦਾ ਕਤਲ ਕਰ ਦਿੱਤਾ ਗਿਆ। ਇੱਕ ਬੋਰੀ ਦੇ ਵਿੱਚ ਉਹਨੂੰ ਬੰਦ ਕਰ ਦਿੱਤਾ ਗਿਆ ਸੀਗਾ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਤਾਰ ਉਸ ਦੀ ਭਾਲ ਕੀਤੀ ਗਈ ਸੀਗੀ। ਭਾਲ ਤੋਂ ਬਾਅਦ ਉਸ ਲੜਕੀ ਦਾ ਜਿਹੜਾ ਸਾਹਮਣੇ ਆਇਆ ਸੀ ਕਿ ਲੜਕੀ ਦਾ ਦੋਸ਼ੀ ਦੇ ਵੱਲੋਂ ਕਤਲ ਕਰ ਦਿੱਤਾ ਗਿਆ। ਫਿਰ 4 ਸਾਲ ਪੁਰਾਣਾ, 4 ਸਾਲ, ਇਹ ਪੂਰੇ 4 ਸਾਲ ਇਹ ਮਾਮਲਾ ਜਿਹੜਾ ਚੱਲਿਆ, ਅਦਾਲਤ ਦੇ ਵਿੱਚ ਇਹ ਮਾਮਲਾ ਜਿਹੜਾ ਪਹੁੰਚਿਆ ਸੀ। ਉਸ ਤੋਂ ਬਾਅਦ ਹੁਣ 4 ਸਾਲਾਂ ਬਾਅਦ ਪੂਰੇ ਪਰਿਵਾਰ ਨੂੰ ਇਨਸਾਫ ਮਿਲਿਆ। ਬੱਚੀ ਦੇ ਕਤਲ ਦਾ, ਜਬਰ ਜਨਾਹ ਦੇ ਮਾਮਲੇ ਦੇ ਵਿੱਚ ਬੱਚੀ ਦੇ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਿਆ ਤੇ ਦੋਸ਼ੀ ਨੂੰ ਅਦਾਲਤ ਦੇ ਵੱਲੋਂ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ।